भाई एक बार पलट गया था, ठीक है, पलटा तो जिंदगी मेरे पर तो एक बार है, एक बार भी बिल्कुल पलट गया था। ट्रैक्टर बीच में तो टूट गया था, मैं ट्रैक्टर के बीच में फंस गया था। भाई मेरे साथ एक परिवार और जुड़ रहा तो डर तो लगने लग जाओ ऑटोमेटिक यार। बंदे तो बाद में कह रहा भाई छोड़ दो यार स्टंट करने, मैंने तो बिल्कुल कम कर रखे यार, मैं तो कभी करता ही नहीं। अगर करूँ ना स्टंट तो पहला तो मैं सौ मतलब सौ परसेंट सेफ्टी का स्टंट कराया करता, लेकिन ये फिलहाल मैं सौ के भी दो सौ परसेंट सेफ्टी तो मैं डर लग गया सच्ची बताऊँ स्टंट करते टाइम।
ਦੋਸਤੋ, ਟਰੈਕਟਰ ਸਟੰਟਾਂ ਦੇ ਮਾਹਿਰ Nishu Deshwal, ਜੋ ਕਿ ਕੱਲ੍ਹ ਇੱਕ ਸਟੰਟ ਕਰਦੇ ਹੋਏ ਟਰੈਕਟਰ ਦੇ ਥੱਲੇ ਆਉਣ ਕਾਰਨ ਉਹਨਾਂ ਦੀ ਮੌਤ ਹੋ ਗਈ, ਜਿਸ ਤੋਂ ਬਾਅਦ ਇੱਕ ਹੋਰ Nishu Deshwal ਦੀ ਇੱਕ ਵੀਡੀਓ ਵਾਇਰਲ ਹੋ ਰਹੀ ਹੈ, ਜੋ ਕਿ ਇੱਕ Call Recording ਹੈ, ਜਿਸ ਵਿੱਚ ਤੁਸੀਂ ਸੁਣ ਸਕਦੇ ਹੋ ਕਿ Nishu Deshwal ਕਹਿ ਰਿਹਾ ਕਿ ਮੈਨੂੰ ਹੁਣ ਟਰੈਕਟਰ ਤੇ ਸਟੰਟ ਕਰਦੇ ਹੋਏ ਡਰ ਲੱਗਦਾ ਹੈ, ਕਿਉਂਕਿ ਹੁਣ ਮੇਰੇ ਨਾਲ ਇੱਕ ਹੋਰ ਪਰਿਵਾਰ ਜੁੜ ਗਿਆ ਹੈ, ਮੈਨੂੰ ਉਸ ਆਪਣੀ ਜ਼ਿੰਮੇਵਾਰੀ ਦਾ ਪਤਾ ਹੈ। ਇਹ ਵੀਡੀਓ ਅੱਜ ਵਾਇਰਲ ਹੋ ਰਹੀ ਹੈ ਤੇ ਦੱਸਿਆ ਜਾ ਰਿਹਾ ਕਿ Nishu Deshwal ਨੂੰ ਟਰੈਕਟਰ ਤੇ ਸਟੰਟ ਕਰਦਿਆਂ ਹੁਣ ਥੋੜ੍ਹਾ ਡਰ ਲੱਗਦਾ, ਕਿਉਂਕਿ ਉਹਨੂੰ ਆਪਣੇ ਹੁਣ ਪਰਿਵਾਰ ਦੀ ਵੀ ਥੋੜ੍ਹੀ ਖੇਚਲ ਰਹਿੰਦੀ ਸੀ, ਇਸ ਕਰਕੇ ਕਿਉਂਕਿ Nishu Deshwal ਦਾ ਸਾਲ ਕੁ ਪਹਿਲਾਂ ਵਿਆਹ ਹੋਇਆ ਸੀ ਤੇ ਆਪਣੇ ਪਰਿਵਾਰ ਦੀ ਇਸ ਕਰਕੇ ਖੇਚਲ ਵੀ ਕਰਦਾ ਸੀ। ਪਰ Nishu Deshwal ਨੂੰ ਇਹ ਨਹੀਂ ਸੀ ਪਤਾ ਕਿ ਉਸ ਦਾ ਟਰੈਕਟਰ ਹੀ ਉਸ ਦਾ ਕਾਲ ਬਣ ਜਾਏਗਾ ਤੇ ਉਸ ਦੀ ਮੌਤ ਹੋ ਜਾਵੇਗੀ ਇਸ ਦੇ ਨਾਲ ਹੀ।